ਕੋਈ ਇੱਕਦਮ ਭਰਾਵੋ ਸਾਰੇ ਭਰਾਵਾਂ ਕੋਲੇ ਪੇਮੈਂਟ ਨਹੀਂ ਹੁੰਦੀਗੀ। ਜਿਹੜੇ ਭਰਾਵਾਂ ਕੋਲੇ ਪੇਮੈਂਟ ਨਗਦ ਪਈ ਹੈ, ਉਹ ਨਗਦ ਲੈ ਕੇ ਆਇਓ। ਬਾਕੀ ਸਾਰੇ ਭਰਾਵਾਂ ਨੂੰ 41 ਬੈਂਕਾਂ ਨਾਲ, 41 ਬੈਂਕਾਂ ਨਾਲ ਵੜੈਚ ਟਰੈਕਟਰ ਦਾ ਟਾਈ ਅਪ ਆ ਵੀਰੋ। ਸਾਰੀਆਂ ਬੈਂਕਾਂ ਤੋਂ ਲੋਨ ਕਰਵਾ ਕੇ ਦੇਵਾਂਗੇ ਤੁਹਾਨੂੰ ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ। ਜੇ ਤੁਸੀਂ ਛੋਟੇ ਛੋਟੇ ਟਰੈਕਟਰ ਵਿੱਚ ਕਟਾ ਕੇ ਵੱਡੇ ਟਰੈਕਟਰ ਲਿਆ ਸਕਦੇ ਹੋ, ਕਿਉਂ ਵੱਡੇ ਵਾਲੇ ਸਮੇਂ 'ਚ ਤੁਹਾਨੂੰ ਟਰੈਕਟਰਾਂ ਦੀ ਜ਼ਰੂਰਤ ਆ, ਤਾਂ ਤੁਸੀਂ ਵੜੈਚ ਟਰੈਕਟਰ ਨਾਲ ਟਾਈ ਅਪ ਕਰੋ। ਸਾਡਾ ਪਿੰਡ ਹੈਗਾ ਮਾਨਸਾ ਬਠਿੰਡਾ ਰੋਡ ਤੇ। ਬਠਿੰਡੇ ਤੋਂ ਹੈਗਾ 28 ਕਿਲੋਮੀਟਰ, ਮਾਨਸਾ ਤੋਂ 35 ਕਿਲੋਮੀਟਰ। ਬਠਿੰਡਾ ਮਾਨਸਾ ਰੋਡ ਦੇ ਉੱਪਰ ਸਾਡਾ ਪਿੰਡ ਆ। ਤਲਵੰਡੀ ਸਾਬੋ ਤੋਂ 18 ਕਿਲੋਮੀਟਰ ਤੇ ਰਾਮਪੁਰੇ ਤੋਂ 25 ਕਿਲੋਮੀਟਰ। ਇਹ ਰੋਡ ਦੇ ਉੱਪਰ ਵਿਚਕਾਰ ਪਿੰਡ ਆ। ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦੋ, ਕੋਈ ਵੀ ਇੱਕਦਮ ਤੁਹਾਨੂੰ ਪੈਸੇ ਲਾਉਣ ਦੀ ਜ਼ਰੂਰਤ ਨਹੀਂ। ਤੇ ਉਸ ਤੋਂ ਬਾਅਦ ਤੁਹਾਡੇ ਘਰੇ 6-7 ਲੱਖ ਵਾਲਾ ਸੰਦ ਆਟੋਮੈਟਿਕ ਤੁਹਾਡੇ ਘਰੇ 6-7 ਲੱਖ ਰੁਪਈਆ 2-3 ਸਾਲਾਂ ਸੇਫ ਹੋ ਜੂ, ਕਿਉਂ ਕਿਸ਼ਤਾਂ ਰਾਹੀਂ ਪੈਸੇ ਭਰ ਕੇ ਉਸ ਤੋਂ ਬਾਅਦ ਟਰੈਕਟਰ ਤੁਹਾਡਾ ਆਪ ਦਾ ਬਣ ਜੂ। ਕਿਹੜੇ ਭਰਾ ਕਮਰਸ਼ੀਅਲ ਚਲਾਉਂਦੇ ਨੇ, ਕਿਰਾਏ ਗੱਪੇ ਦਾ ਕੰਮ ਕਰਦੇ ਨੇ, ਉਹ ਵੀ ਜ਼ਰੂਰ ਸੰਪਰਕ ਕਰਨ, ਉਹਨਾਂ ਨੂੰ ਵੀ ਟਰੈਕਟਰ ਦੇਵਾਂਗੇ। ਤੁਹਾਡਾ ਸਿਬਲ ਵਗੈਰਾ ਰਿਕਾਰਡ ਬਿਲਕੁਲ ਸਹੀ ਹੋਵੇ ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੋ। ਹੋਰ ਭਰਾਵੋ, ਸਾਰੇ ਪਰਿਵਾਰ ਠੀਕ ਠਾਕ ਹੋ? ਬਾਬੇ ਨਾਨਕ ਅੱਗੇ ਅਰਦਾਸ ਕਰਦੇ ਹੋ ਵੀ ਸਾਰੇ ਤੰਦਰੁਸਤ ਰਹੋ। ਕਿਹੜੇ ਕਿਹੜੇ ਭਰਾ ਵੀਡੀਓ ਵਗੈਰਾ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੇ ਭਰਾਵਾਂ ਤੋਂ ਪਹਿਲਾਂ ਤਾਂ ਮਾਫੀ ਮੰਗ ਲਈਏ ਵੀਰੋ, ਫੋਨ ਵਗੈਰਾ ਨਹੀਂ ਚੱਕੇ ਜਾਂਦੇ। WhatsApp number ਦਿੱਤੇ ਹੋਏ ਆ, WhatsApp number ਤੇ ਕਈ ਵਾਰ ਮੈਸੇਜ ਵੀ ਨਹੀਂ ਦੇਖਦੇ, ਕੋਸ਼ਿਸ਼ ਕਰਦੇ ਆ ਮੈਸੇਜ ਦੇਖਣ ਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਫੇਰ ਵੀ ਮਾਫੀ ਚਾਹੁੰਦੇ ਆ ਵੀ ਕਿੰਨੇ ਵੱਧ ਤੋਂ ਵੱਧ ਰਿਪਲਾਈ ਦਿੱਤੇ ਜਾਣ, ਓਨਾ ਵੱਧ ਤੋਂ ਵੱਧ ਰਿਪਲਾਈ ਦਿੰਦੇ ਆ। ਬੇਨਤੀ ਹੈ ਵੀਰੋ, ਕਿਹੜੇ ਟਰੈਕਟਰ ਤੁਹਾਨੂੰ ਅਸੀਂ ਦਿਖਾਉਣੇ ਆ, ਸਾਡੇ ਕੋਲੇ ਇੱਕ ਵਾਰ ਉਹੀ ਟਰੈਕਟਰ ਨੇ, ਹੋਰ ਟਰੈਕਟਰ ਵਾਸਤੇ ਕੋਈ ਵੀ ਫੋਨ ਨਾ ਕਰੇ ਭਰਾ, ਪੁੱਛੇ ਵੀ ਆਹ ਹੈਗੇ ਆ ਜਾਂ ਆਹ ਹੈਗੇ ਆ। ਕਿਹੜੇ ਸਾਡੇ ਕੋਲੇ ਟਰੈਕਟਰ ਆਉਂਦੇ ਨੇ, ਉਹਨਾਂ ਦੇ ਸਾਰਿਆਂ ਦੀ ਵੀਡੀਓ ਪਾ ਕੇ ਅਸੀਂ ਦੱਸਦੇ ਰਹਿੰਦੇ ਹਾਂ। ਉਹਨਾਂ ਬਿਨਾਂ ਸਾਡੇ ਕੋਲੇ ਹੋਰ ਕੋਈ ਵੀ ਟਰੈਕਟਰ ਨਹੀਂ ਹੈਗਾ। ਐ ਮੰਨ ਲਓ ਕਿਉਂ ਟਰੈਕਟਰ ਕੋਈ ਕਿੱਥੇ ਖੜਾ ਹੁੰਦਾ, ਕੋਈ ਕਿੱਥੇ ਖੜਾ ਹੁੰਦਾ, ਉਹਦਾ ਨਜ਼ਾਰਾ ਨਹੀਂ ਆਉਂਦਾ, ਸਿਸਟਮ ਬਦਲਦਾ। ਕਿਹੜੇ ਟਰੈਕਟਰ ਸਾਡੇ ਕੋਲੇ ਖੜੇ ਨੇ, ਬਸ ਉਹੀ ਭਰਾਵੋ ਅਸੀਂ ਟਰੈਕਟਰ ਤੁਹਾਨੂੰ ਵੇਚ ਸਕਦੇ ਹਾਂ, ਨੋਟ ਕਰ ਲਿਆ ਕਰੋ। ਸਾਰੇ ਭਰਾਵਾਂ ਦਾ ਧੰਨਵਾਦ। ਦੀਵਾਲੀ ਕਰਕੇ ਅੱਜ 13/10/2025 ਦੀ ਵੀਡੀਓ ਬਣਾ ਰਹੇ ਹਾਂ, 13 ਅਕਤੂਬਰ, 13 ਅਕਤੂਬਰ ਹੈ 2025 ਦੀ ਵੀਡੀਓ ਬਣਾ ਰਹੇ ਹਾਂ। ਤੁਹਾਨੂੰ ਦੱਸ ਰਹੇ ਹਾਂ ਕਿ ਨਵੇਂ ਆਫਰ ਲੈ ਕੇ ਆਂਦੇ ਆਪਾਂ। ਹੁਣ ਹਰ ਰੋਜ਼ ਹੀ ਪਹਿਲਾਂ ਆਪਾਂ ਟੈਂਕੀਆਂ ਫੁੱਲ ਕਰਵਾ ਕੇ ਦਿੰਦੇ ਸੀ, ਦੀਵਾਲੀ ਕਰਕੇ ਆਫਰ ਆ ਚੁੱਕਿਆ ਹੈਗਾ, ਕਨੋਪੀਆਂ ਲਵਾ ਕੇ ਦੇਵਾਂਗੇ ਵੀਰੋ ਸਾਰੇ ਟਰੈਕਟਰਾਂ ਦੇ। ਕਿਵੇਂ ਆਹ ਟਰੈਕਟਰ ਜਿਨ੍ਹਾਂ ਦੇ ਲੱਗੀ ਹੋਈ ਹੈ ਉਹ ਠੀਕ ਹੈ, ਇਹੋ ਜਿਹੀਆਂ ਕਨੋਪੀਆਂ ਜਿਨ੍ਹਾਂ ਦੇ ਨਹੀਂ ਲੱਗੀਆਂ ਹੋਈਆਂ ਉਹਨਾਂ ਦੇ ਆਪਾਂ ਕਨੋਪੀ ਲਵਾ ਕੇ ਦੇਵਾਂਗੇ ਜਮਾਂ ਫ੍ਰੀ, ਕੋਈ ਪੈਸਾ ਨਹੀਂ ਲੈਂਦੇ ਗੇ। ਪਹਿਲਾਂ ਟੈਂਕੀ ਫੁੱਲ ਵਾਲੀ ਸਕੀਮ ਸੀ ਇਹ, ਐ ਮੰਨ ਲਓ ਕੱਲ ਤੋਂ 14/10/2025 ਤੋਂ ਲਾਗੂ ਹੋ ਕੇ ਇਹ ਐਸੇ ਅਕਤੂਬਰ ਦੇ ਮਹੀਨੇ ਤੱਕ ਇਹ ਸਕੀਮ ਰਹੂਗੀ। ਬਿਲਕੁਲ ਫ੍ਰੀ ਕਨੋਪੀਆਂ ਲਵਾ ਕੇ ਦੇਵਾਂਗੇ। ਨਵੀਂ ਸਕੀਮ ਲਿਆਂਦੀ ਹੈ ਵੜੈਚ ਟਰੈਕਟਰ ਨੇ। ਇਹ ਸਕੀਮ ਤੁਹਾਨੂੰ ਵੜੈਚ ਟਰੈਕਟਰ ਦੀ ਕਿਵੇਂ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ। ਸਾਰੇ ਭਰਾਵਾਂ ਦਾ ਹੀ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ।
ਦੂਜੇ ਨੰਬਰ ਤੇ ਕਿਹੜੀ ਕਿਰਾਏ ਵਾਲੀ ਗੱਲ ਕਰ ਲਈਏ ਵੀਰੋ, ਕਿਰਾਏ ਤੇ ਕਿਹੜੇ ਭਰਾਵਾਂ ਨੇ ਟਰੈਕਟਰ ਬੁੱਕ ਕਰਵਾਏ ਹੋਏ ਆ, ਉਹ ਭਰਾਵਾਂ ਨੂੰ ਟਰੈਕਟਰ ਮਿਲਣਗੇ ਜਾਂ ਕਿਹੜੇ ਭਰਾ ਬੁੱਕ ਕਰਵਾ ਰਹੇ ਆ। ਤੁਸੀਂ ਟਰੈਕਟਰ ਬੁੱਕ ਕਰਵਾ ਲਓ ਕਿਰਾਏ ਵਾਸਤੇ, ਉਹਨਾਂ ਨੂੰ ਮਿਲਣਗੇ। ਵਿੱਚ ਭਰਾ ਨਾਰਾਜ਼ ਹੋ ਜਾਂਦੇ ਆ, ਬਾਈ ਤੁਹਾਡੇ ਕੋਲ ਪਿਛਲੇ ਸਾਲ ਲੈ ਕੇ ਗਏ, ਐਤਕੀ ਸਾਨੂੰ ਦੇ ਦਿਓ। ਕਈ ਵਾਰ ਮੌਕੇ ਤੇ ਟਰੈਕਟਰ ਨਹੀਂ ਹੁੰਦਾ ਵੀਰੋ, ਨਹੀਂ ਦਿੱਤੇ ਜਾਂਦੇ, ਹੋਏ ਤਾਂ ਜ਼ਰੂਰ ਦੇਵਾਂਗੇ। ਜਿਹਨੇ 2-4 ਦਿਨਾਂ ਵਾਸਤੇ ਟਰੈਕਟਰ ਲੈਣਾ, ਉਹਨੂੰ ਬੁੱਕ ਕਰਾਉਣ ਦੀ ਕੋਈ ਲੋੜ ਨਹੀਂ, ਉਹ ਤਾਂ ਮੌਕੇ ਤੇ 2-3 ਦਿਨਾਂ ਵਾਸਤੇ। ਜਿਹਨੇ ਮਤਲਬ 5 ਦਿਨਾਂ ਤੋਂ ਉੱਪਰ ਉੱਪਰ ਰੱਖਣਾ, ਉਹ ਬੁੱਕ ਜ਼ਰੂਰ ਕਰਵਾ ਜਾਓ। ਆਪਣੇ ਕੋਲੇ ਤੁਹਾਨੂੰ ਪਤਾ ਹੀ ਹੈ, 35 ਹਾਰਸ ਪਾਵਰ ਤੋਂ ਲੈ ਕੇ 75 ਹਾਰਸ ਪਾਵਰ ਟਰੈਕਟਰ ਆਪਾਂ ਕਿਰਾਏ ਤੇ ਦਿੰਨੇ ਆ ਵੀਰਾਂ ਨੂੰ। ਦੂਜੇ ਨੰਬਰ ਤੇ ਕਿਹੜੇ ਭਰਾ ਆਪਣੇ ਨਾਲ ਜੁੜੇ ਰਹਿੰਦੇ ਆ, ਸਾਰਿਆਂ ਨੂੰ ਉਹਨਾਂ ਧੰਨਵਾਦ ਕਰਦੇ ਆ। ਇਕਬਾਲ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪ੍ਰਿਤਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਸਰਾਇਆ ਤੋਂ ਜੁੜੇ ਰਹਿੰਦੇ ਆ। ਗੋਰਾ ਸਿੰਘ, ਗੋਰਾ ਗੋਰਾ MK, ਉਹਦਾ ਵੀ ਧੰਨਵਾਦ ਕਰਦੇ ਆ। ਜਗਤਾਰ ਸਿੰਘ ਝੰਡੂਕੇ, ਬੂਟਾ ਸਿੰਘ ਝੰਡੂਕੇ, ਗੁਰਸੇਵਕ ਸਿੰਘ ਬਰਾੜ, ਗੁਰਸੇਵਕ ਸਿੰਘ ਬਰਾੜ ਸਾਡੇ ਰਿਸ਼ਤੇਦਾਰ ਨੇ, ਮੇਰੇ ਸਾਲਾ ਸਾਹਿਬ ਨੇ, ਮੁਕਤਸਰ ਤੋਂ ਵੀ ਜੁੜੇ ਰਹਿੰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੰਦਰਜੀਤ ਸਿੰਘ ਦੁਬਈ ਤੋਂ, ਕੁਲਵੰਤ ਸਿੰਘ ਕੰਤਾ ਪੰਜ ਗਰਾਈ ਤੋਂ, ਮਲਕੀਤ ਸਿੰਘ, ਗੋਰਾ ਸਿੰਘ ਮਾਸ਼ੀਕੇ, ਬਲਵੀਰ ਸਿੰਘ ਵੀਰਾ ਮੇਰਾ ਵੱਡਾ ਭਰਾ, ਲਖਵਿੰਦਰ ਸਿੰਘ ਮੇਰਾ ਵੱਡਾ ਬਾਈ, ਸਾਹਮਣੇ ਘਰ ਹੈ ਬਾਈ ਦਾ, ਜਸਵਿੰਦਰ ਸਿੰਘ ਬਰਾੜ, ਜਸਵਿੰਦਰ ਸਿੰਘ ਫੱਲੜ ਤੇ ਗੁਰਨਾਮ ਸਿੰਘ ਅਨੰਦਪੁਰ ਸਾਹਿਬ ਤੋਂ ਜੁੜੇ ਰਹਿੰਦੇ ਆ। ਅੰਮ੍ਰਿਤਪਾਲ ਸਿੰਘ ਪੂਨੀਆਂ ਮਾਹੀ ਨੰਗਲ ਤੋਂ ਜੁੜੇ ਰਹਿੰਦੇ ਆ। ਭਿੰਦਰ ਸਿੰਘ ਮਾਨ ਜੀ ਸਨੋਹੇ ਤੋਂ ਜੁੜੇ ਰਹਿੰਦੇ ਆ। ਪਾਲ ਸਿੰਘ ਜੀ, ਗਗਨਦੀਪ ਸਿੰਘ ਮਠਾੜੂ ਜੀ ਮੌੜ ਮੰਡੀ ਤੋਂ ਜੁੜੇ ਰਹਿੰਦੇ ਆ। ਬੇਅੰਤ ਸਿੰਘ ਗਿੱਲ, ਜਸਵੀਰ ਸਿੰਘ USA ਤੋਂ ਜੁੜੇ ਰਹਿੰਦੇ ਨੇ। ਹਰਕੀਰਤਨ ਸਿੰਘ ਗਿੱਲ ਕੈਨੇਡਾ ਤੋਂ ਜੁੜੇ ਨੇ। ਅਲੱਗ-ਅਲੱਗ ਕੰਟਰੀਆਂ ਤੋਂ ਜੁੜੇ ਹੋਏ ਵੀਰੋ, ਤੁਸੀਂ ਕਮੈਂਟ ਬਾਕਸ 'ਚ ਆਪਣੀ ਫੋਟੋ ਤੇ ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਲਿਖ ਕੇ ਭੇਜੋ। ਐਸ ਲੋਟ ਕਿਵੇਂ ਆਹ ਭਰਾਵਾਂ ਦੀਆਂ ਫੋਟੋਆਂ ਉੱਪਰ ਚੱਲੀ ਜਾਂਦੀਆਂ ਹੈਗੀਆਂ, ਮੇਰੇ ਕਿਹੜੇ ਉੱਪਰ ਫੋਟੋਆਂ ਚੱਲਣਗੀਆਂ, ਇਹ ਇਹਨਾਂ ਨੇ ਪਹਿਲਾਂ ਫੋਟੋਆਂ ਭੇਜੀਆਂ ਹੋਈਆਂ। ਇਸ ਤਰ੍ਹਾਂ ਦੀ ਤੁਹਾਡਾ ਨਾਮ ਲਿਖ ਕੇ ਵੜੈਚ ਟਰੈਕਟਰ ਦੀ ਵੀਡੀਓ ਤੇ ਤੁਹਾਡੀ ਫੋਟੋ ਚੱਲਿਆ ਕਰੂਗੀ। ਜੇ ਤੁਸੀਂ ਆਪਣੀ ਇੱਕ ਤਾਂ ਵੀਡੀਓ ਸ਼ੇਅਰ ਕਰਨੀ ਆ ਤੇ ਇੱਕ ਆਪਣੀ ਫੋਟੋ ਪ੍ਰੋਪਰ ਤੇ ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖ ਕੇ ਭੇਜੋ ਤੇ ਅਗਲੀ ਵੀਡੀਓ ਤੁਹਾਡਾ ਨਾਮ ਚੱਲੂਗਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਤੁਸੀਂ ਕਿੱਥੋਂ ਕਿੱਥੋਂ ਜੁੜੇ ਆ, ਸਾਰੇ ਭਰਾਵਾਂ ਨੇ ਕਮੈਂਟ ਕਰਨੇ ਆ। ਇਹ ਮੇਰੀ ਨਵੀਂ ਸਕੀਮ ਤੁਹਾਨੂੰ ਕਿਵੇਂ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ। ਜੇਕਰ ਤੁਸੀਂ ਕੋਈ ਸੰਦ, ਕੋਈ ਆਪਣਾ ਇੰਪਲੀਮੈਂਟ ਸੀ ਵੇਚਣਾ, ਕਿਵੇਂ ਕੋਈ ਕਾਰ, ਜੀਪ, ਟਰੈਕਟਰ, ਕੰਬਾਈਨ, ਕੋਈ ਵੀ ਸੰਦ ਸੰਡਿਆ ਵੇਚਣਾ ਹੈਗਾ ਵੀਰੋ, ਕੋਈ ਸਾਡੇ ਕੋਲੇ ਤਾਂ ਮੰਨ ਲਓ 20 ਤਰ੍ਹਾਂ ਦੇ ਟਰੈਕਟਰ ਦਿਖਾ ਸਕਦੇ ਤੁਹਾਨੂੰ, 15-20। ਤੁਹਾਡੇ ਕੋਲੇ ਕਿਹੜੇ ਵੀ ਪ੍ਰਕਾਰ ਦਾ ਕੋਈ ਵੀ ਟਰੈਕਟਰ ਆ, ਕੋਈ ਵੀ ਕੰਬਾਈਨ ਆ, ਕੋਈ ਵੀ ਸੰਦ ਆ ਖੇਤੀਬਾੜੀ ਦਾ, ਉਹਦੀ ਡਿਟੇਲ ਲਿਖ ਕੇ ਕਮੈਂਟ ਬਾਕਸ 'ਚ ਪਾਓ ਤੇ ਵੀਡੀਓ ਨੂੰ ਸ਼ੇਅਰ ਕਰੋ, ਤੁਹਾਡਾ ਬਹੁਤ ਜਲਦੀ ਵਿਕ ਜੂਗਾ। ਸਭ ਤੋਂ ਪਹਿਲਾਂ 755 2023 ਮਾਡਲ, ਇੱਕ ਆਪਣੇ ਕੋਲੇ 655। ਤੁਹਾਡੇ ਕਿਸੇ ਰਿਸ਼ਤੇਦਾਰ ਨੇ, ਯਾਰ ਦੋਸਤ ਨੇ, ਭੂਆ ਦੇ ਮੁੰਡੇ ਨੇ, ਮਾਮੇ ਦੇ ਮੁੰਡੇ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਇਹ ਲਿੰਕ ਉਹਨੂੰ ਜ਼ਰੂਰ ਸਾਂਝਾ ਕਰ ਦਿਓ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਭਰਾਵੋ ਟਰੈਕਟਰ ਲੋਨ ਮੇਲਾ ਲੱਗ ਗਿਆ। ਉਹਨਾਂ ਨੂੰ ਦੱਸ ਦਿਓ, ਸਾਰੇ ਟਰੈਕਟਰ ਆਸਾਨ ਕਿਸ਼ਤਾਂ ਤੇ ਮਿਲਦੇ ਨੇ। ਵੜੈਚ ਟਰੈਕਟਰ ਤੋਂ ਲੱਖ 1.5 ਲੱਖ ਰੁਪਈਆ ਭਰ ਕੇ ਤੁਸੀਂ ਵੱਡੇ ਵੱਡੇ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਆਹ ਕਿਵੇਂ ਦੋ ਸਾਡੇ ਕੋਲ 655, 755, ਇੱਧਰ ਮਾਰ ਦੇ। ਘੱਟ ਮੁੱਲ ਵਾਲਾ ਟਰੈਕਟਰ ਵੀ ਵਿੱਚ ਭਰਾ ਮੰਗਦੇ ਰਹਿੰਦੇ ਸੀਗੇ। 2011 ਮਾਡਲ, ਨਵੇਂ ਟਾਇਰਾਂ 'ਚ, ਪੰਜਾਬ ਨੰਬਰ, ਪ੍ਰੈਸ਼ਰ ਸਟੀਅਰਿੰਗ, ਇਹ ਟਰੈਕਟਰ ਵੀ ਆ ਚੁੱਕਿਆ ਨਵੇਂ ਟਾਇਰਾਂ 'ਚ, ਨਵੇਂ ਟਾਇਰਾਂ 'ਚ ਆ ਗਿਆ। ਅੱਗੇ ਆ ਗਿਆ, ਇੱਧਰ ਮਾਰਦੇ ਕੁਲਦੀਪ। ਇਹ ਹੈਗਾ 2000 ਤੇ ਇੱਕ 21 ਮਾਡਲ ਆ, ਇੱਕ 20 ਆ। ਐਂ ਨੀ ਪਤਾ ਕਿਹੜਾ 20 ਆ, ਇੱਕ 20 ਆ, ਇੱਕ 21 ਆ। ਸਿਰਫ ਤੁਸੀਂ 1 ਲੱਖ ਰੁਪਿਆ ਲੈ ਕੇ ਆਉਣਾ ਵੀਰੋ। 1 ਲੱਖ ਰੁਪਿਆ ਲਿਆ ਕੇ ਆਹ ਟਰੈਕਟਰ ਤੁਸੀਂ, ਸੈਂਟਰ ਗੇਅਰ ਵਾਲਿਆਂ ਦੀ ਬਹੁਤ ਡਿਮਾਂਡ ਰਹਿੰਦੀ ਸੀ ਟਰੈਕਟਰਾਂ ਦੀ, 1 ਲੱਖ ਰੁਪਿਆ ਦੇ ਕੇ ਬਾਕੀ ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। 5050D ਸਾਡੇ ਕੋਲ ਇੱਕ 15 ਮਾਡਲ ਆ, ਇੱਕ ਆਉਣ ਵਾਲਾ ਟਰੈਕਟਰ ਤੁਹਾਨੂੰ ਤਾਂ ਦੱਸਦੇ ਹਾਂ 17 ਮਾਡਲ ਆ। ਸਾਡੇ ਕੋਲੇ ਦੋ ਟਰੈਕਟਰ ਨੇ 5210, ਸਾਡੇ ਕੋਲੇ ਇੱਕ 21 ਮਾਡਲ ਆ, ਇੱਕ 22 ਮਾਡਲ ਆ। ਗੇਅਰ ਪ੍ਰੋ ਆ, ਪੰਜਾਬ ਨੰਬਰ ਨੇ। ਅੱਗੇ ਆ ਗਿਆ PB 39 number, ਰਾਜਪੁਰੇ ਦਾ ਨੰਬਰ, ਸਵਰਾਜ 855 ਆ ਗਿਆ 2018 ਮਾਡਲ, ਸਵਰਾਜ 744 ਆ ਗਿਆ FE 2023 model, world track. ਆਹ ਮੰਨ ਲਓ 3 ਸਪੀਡ ਆ ਵੀਰੋ ਟਰੈਕਟਰ ਆ, 3 ਸਪੀਡ ਟਰੈਕਟਰ ਆ, ਵਾਜਬ ਰੇਟ ਆ। 2015 ਮਾਡਲ ਆ, 90 ਪੈਸੇ 95 ਪੈਸੇ ਟਾਇਰ ਆ, ਮਗਰਲੇ ਵੱਡੇ ਆ, ਮੂਹਰਲੇ ਜਹਾਜ਼ੀ ਟਾਇਰ ਪਾਏ ਹੋਏ ਨੇ। 2015 ਮਾਡਲ, ਬਹੁਤ ਸਾਫ 3 ਸਪੀਡ ਟਰੈਕਟਰ, ਪੰਜਾਬ ਨੰਬਰ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ 3 ਸਪੀਡ ਵਾਲਾ। ਅੱਗੇ ਆ ਗਿਆ, ਬਹੁਤ ਡਿਮਾਂਡ ਰਹਿੰਦੀ ਹੈ ਇਹ ਟਰੈਕਟਰ ਦੀ, ਪਾਵਰ ਮੈਕਸ F27, F27 ਆ। ਇਧਰ ਮਾਰਦੇ ਕੁਲਦੀਪ ਕੈਮਰਾ। F27 tractor ਆ, ਕਿਹੜੇ ਭਰਾਵਾਂ ਨੇ ਇਹ ਚਲਾਉਂਦੇ ਨੇ। ਉਦੋਂ ਬਾਅਦ ਤੁਹਾਨੂੰ ਪਤਾ ਸਾਰੇ CRD tractor ਆ ਗਏ ਸੀ। ਇਹ 1000 ਕੁ ਘੰਟਾ ਚੱਲਿਆ ਹੋਇਆ ਪਾਵਰ ਮੈਕਸ, ਬਹੁਤ ਸਾਫ ਸੁਥਰਾ ਟਰੈਕਟਰ ਹੈ, ਆਪਣੇ ਕੋਲੇ ਆ ਕੇ ਲੱਗ ਚੁੱਕਿਆ ਗਾ। ਵੜੈਚ ਟਰੈਕਟਰ ਜਿੱਤੇ ਫਾਰਮ ਟਰੈਕ 6055 2022 ਮਾਡਲ। ਚਾਰ ਚੁਫੇਰੇ ਕੁਲਦੀਪ ਮਾਰਦੇ ਕੈਮਰਾ, ਕਿਸੇ ਵੀਰ ਨੇ ਲੈਣਾ। ਬਾਕੀ ਦੂਜੇ ਨੰਬਰ ਤੇ ਭਰਾਵੋ ਸਾਰੇ ਟਰੈਕਟਰ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਫੋਟੋ ਵਗੈਰਾ ਦੀ ਖੇਚਲਾ ਨਾ ਕਰਾਓ, ਕਿਉਂਕਿ ਟਰੈਕਟਰ ਜ਼ਿਆਦੇ ਹੁੰਦੇ, ਫੋਟੋਆਂ ਪਾਉਣੀਆਂ ਮੁਸ਼ਕਲ ਹੋ ਜਾਂਦੀ ਹੈ, ਇਸ ਕਰਕੇ ਫੋਟੋ ਵਗੈਰਾ ਦੀ ਖੇਚਲਾ ਨਾ ਕਰਾਓ। ਸਾਰੇ ਟਰੈਕਟਰਾਂ ਦੀ ਲੋਨ ਹੋ ਜੂ। ਅੱਗੇ ਦਿਖਾ ਦੇ ਕੁਲਦੀਪ, ਅਰਜਨ ਨੋਵੋ, ਅਰਜਨ ਨੋਵੋ 2021 ਮਾਡਲ, 2021 ਮਾਡਲ ਅਰਜਨ ਨੋਵੋ, ਪੰਜਾਬ ਨੰਬਰ, ਬਹੁਤ ਸਾਫ ਸੁਥਰਾ ਟਰੈਕਟਰ ਆ। ਇਹ ਵੀ ਵੜੈਚ ਟਰੈਕਟਰ ਜਿੱਤੇ ਆ ਗਿਆ। ਲੱਖ ਸਵਾ ਲੱਖ ਰੁਪਇਆ ਭਰ ਕੇ ਤੁਸੀਂ ਅਰਜਨ ਟਰੈਕਟਰ ਲਿਜਾ ਸਕਦੇ ਹੋ। ਅੱਗੇ ਕਿਹੜੇ ਵੱਡੇ ਅਰਜਨ ਆ ਗਏ ਆਪਣੇ ਕੋਲੇ, 655, 655 4B 4x4। ਅੱਗੇ ਆ ਗਿਆ 5620, 4x4 5620 ਆ ਗਿਆ। ਇਹ 2000 ਤੇ 21, 2022 ਮਾਡਲ ਆ 5620 4 ਵੀਲ ਡਰਾਈਵ। ਇੱਧਰ ਵੀ 2022 ਮਾਡਲ ਆ 655 ਅਰਜਨ ਨੋਵੋ, 655 ਅਰਜਨ ਨੋਵੋ 2022 ਮਾਡਲ ਆ। ਇਹ ਬਿਨਾਂ CRD ਆ ਦੋਨੇ ਟਰੈਕਟਰ ਵੀਰੋ, ਕਿਉਂ ਬੰਦ ਹੋ ਗਏ। ਆਹ ਟਰੈਕਟਰ ਦੀ ਬਹੁਤ ਡਿਮਾਂਡ ਆ 5620 ਦੀ ਵੀ ਬਿਨਾਂ CRD ਦੀ, ਤੇ ਆਹ ਵੀ ਬਿਨਾਂ CRD ਹੈ, ਮਾਈਕੋ ਪੰਪ ਚ ਆ, ਇਹਨਾਂ ਦੀ ਬਹੁਤ ਡਿਮਾਂਡ ਆ। ਅੱਗੇ ਆ ਗਿਆ, ਇਹਦੀ ਬਹੁਤ ਡਿਮਾਂਡ ਆ। 969 ਬੰਦ ਹੋ ਚੁੱਕੇ ਨੇ, ਬਿਨਾਂ CRD tractor 969 ਖੜਾ 2021 ਮਾਡਲ ਆ, 963 ਖੜਾ ਗਾ 2020 ਮਾਡਲ ਆ। ਤੇ ਅੱਗੇ ਖੜਾ ਸਵਰਾਜ 855 2018 ਮਾਡਲ ਆ, ਪੁਰਾਣੀ ਸ਼ੋਅ ਖੜਾ ਗਾ 855 2022 ਮਾਡਲ ਆ। ਅੱਗੇ 855 2015 ਮਾਡਲ ਖੜਾ, 2019 ਮਾਡਲ 855 ਖੜਾ।
855 ਬਹੁਤ ਗਿਣਤੀ 'ਚ ਆਪਣੇ ਕੋਲ ਹੈ ਵੀ ਹੈਗੇ ਭਰਾਵੋ, ਵਿਕ ਵੀ ਬਹੁਤ ਗਏ। ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ ਹੋ ਜਾਣਗੀਆਂ, ਕੋਈ ਵੀ ਤੁਹਾਨੂੰ ਪੈਸੇ ਦੀ ਮੁਸ਼ਕਲ ਨਹੀਂ ਆਉਣ ਦਿੰਦੇ। ਵੜੈਚ ਟਰੈਕਟਰ ਨਾਲ ਤੁਸੀਂ ਟਾਈ ਅਪ ਕਰੋ ਜਰੂਰ, ਵੜੈਚ ਟਰੈਕਟਰ ਤੋਂ ਟਰੈਕਟਰ ਖਰੀਦ ਕੇ ਲਿਜਾਓ ਕੋਈ ਵੀ ਟਰੈਕਟਰ। ਕਿਵੇਂ 655 ਹੋ ਗਏ ਵੀਰੋ, ਅੱਗੇ ਬਾਹਰ ਵੀ ਟਰੈਕਟਰ ਕਾਫੀ ਖੜਿਆ, ਕਿਉਂ ਮੈਸੀ 9500 ਹੋ ਗਿਆ, ਇਧਰ ਬਾਹਰ ਖੜਾਗਾ, 5620 ਹੋ ਗਿਆ, ਇਧਰ ਹੀ ਲੈ ਬਸ। ਕਿਉਂ ਅਗਲੀ ਵੀਡੀਓ 'ਚ ਲੰਮੀ ਹੋ ਜਾਂਦੀ ਵੀਡੀਓ, ਤੇ ਇਸ ਕਰਕੇ ਸਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਨੰਬਰ ਮੇਰੇ ਨਾਲ ਲੱਗਣਾ, ਮੇਰੇ ਫਾਦਰ ਸਾਹਿਬ ਦੇ ਨੰਬਰ ਆ, ਸਾਡੀ ਸਾਰੀ ਟੀਮ ਦੇ ਆਹ ਨੰਬਰ ਦਿੱਤੇ ਹੋਏ ਨੇ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਸਾਡੇ ਫੋਨ ਕਾਲ ਵਗੈਰਾ ਨਾ ਲੱਗਣ। ਬਹੁਤ ਬਹੁਤ ਧੰਨਵਾਦ ਕਰਦੇ।